ਦੇਖ ਰਹੇ ਹੋ ਕਿ ਰਾਤ ਸਾਰੀ ਮੀਂਹ ਪੈਂਦਾ ਰਿਹਾ ਹੈ ਤੇ ਹੁਣ ਵੀ ਸਾਰੀ ਸਵੇਰ ਦਾ ਹੀ ਲੱਗਾ ਹੋਇਆ, ਇੱਕ ਮਿੰਟ ਨਹੀਂ ਬੰਦ ਹੋਇਆ। ਇਸ ਵੇਲੇ ਪਿੰਡ ਬਸਰਾਵਾਂ ਦਾ ਮੈਂ ਤੁਹਾਨੂੰ ਦੱਸਣ ਡਿਆ ਜ਼ਰਾ ਮੌਸਮ ਦਾ ਜੋ ਹਾਲ ਹੈ, ਬਹੁਤ ਹੀ ਜ਼ਿਆਦਾ ਬਾਰਿਸ਼ ਰਾਤ ਦੀ ਜਿਹੜੀ ਹੋ ਰਹੀ ਹੈ ਤੇ ਰਾਤ ਦਾ ਇੱਕ ਮਿੰਟ ਵੀ ਨਹੀਂ ਹਟਿਆ, ਇੰਨੀ ਤੇਜ਼ ਜਿਹੜੀ ਬਾਰਿਸ਼ ਜਿਹੜੀ ਪੈ ਰਹੀ ਹੈ। ਔਰ ਹੁਣ ਤੇ ਲੋਕਾਂ ਦੇ ਲੈਂਟਰ ਵੀ ਜਿਹੜੇ ਚੋਣ ਲੱਗ ਪਏ ਆ। ਔਰ ਆਹ ਦੇਖੋ ਜੀ, ਮੇਰੇ ਘਰ ਦਾ ਲੈਂਟਰ ਵੀ ਉਹ ਜਿਹੜਾ ਹੁਣ ਉਹ ਟਿਪ ਟਿਪ ਕਰਨ ਲੱਗ ਪਿਆ, ਇੰਨੀ ਜਿਹੜੀ ਬਾਰਿਸ਼ ਜਿਹੜੀ ਤੇਜ਼ ਜਿਹੜੀ ਪੈ ਰਹੀ ਹੈ। ਔਰ ਸਾਰੀ ਰਾਤ ਜਿਹੜੀ ਬਾਰਿਸ਼ ਪੈਂਦੀ ਰਹੀ ਤੇ ਹੁਣ ਬਹੁਤ ਤੇਜ਼ ਬਾਰਿਸ਼ ਜਿਹੜੀ ਹੋ ਰਹੀ ਹੈ ਜੀ। ਹਾਂਜੀ, ਕੋਠੇ ਤੇ ਜਾ ਕੇ ਤੁਹਾਨੂੰ ਦ- ਦੱਸਦੇ ਹਾਂ ਥੋੜਾ। ਲਓ ਜੀ, ਦੂਰ ਦੂਰ ਤੱਕ ਦੇਖੋ ਜੀ, ਕਾਫੀ ਤੇਜ਼ ਬਾਰਿਸ਼ ਜਿਹੜੀ ਹੋ ਰਹੀ ਹੈ। ਸਾਰੀ ਰਾਤ ਜਿਹੜੀ ਬਾਰਿਸ਼ ਹੁੰਦੀ ਰਹੀ ਹੈ ਤੇ ਇਸ ਵੇਲੇ ਬਹੁਤ ਤੇਜ਼ ਜਿਹੜੀ ਬਾਰਿਸ਼ ਜਿਹੜੀ ਹੋ ਰਹੀ ਹੈ। ਰੱਬ ਕਰ ਰਿਹਾ ਧੱਕਾ ਜੀ। ਲੈਂਟਰ ਜਿਹੜੇ ਉਹ ਚੋਣ ਜਿਹੜੇ ਲੱਗ ਪਏ ਆ ਤੇ ਜਿਹੜੇ ਕੱਚੇ ਕੋਠੇ ਆ, ਬਾਲਿਆਂ ਵਾਲੇ ਕੋਠੇ ਆ, ਉਹਨਾਂ ਦਾ ਹਾਲਤ ਤੁਹਾਨੂੰ ਪਤਾ ਹੀ ਇੰਨੀ ਬਾਰਿਸ਼ 'ਚ ਕੀ ਹੁੰਦਾ ਵੇ। ਤੇ ਬਹੁਤ ਹੀ ਮਾੜੀ ਹਾਲਤ ਹੋ ਰਹੀ ਸਾਰਿਆਂ ਦੀ। ਇੱਕ ਤੇ ਹੜ੍ਹਾਂ ਦੇ ਕਾਰਨ ਪਾਣੀ ਤੁਹਾਨੂੰ ਪਤਾ ਕਾਫੀ ਜਿਹੜਾ ਆਇਆ ਹੋਇਆ ਚਾਰ ਚੁਫੇਰੇ, ਨੀਵੇਂ ਇਲਾਕੇ ਜਿਹੜੇ ਡੁੱਬੇ ਹੋਏ ਪਏ ਆ ਤੇ ਉੱਤੋਂ ਜਦੋਂ ਇੰਨੀ ਤੇਜ਼ ਬਾਰਿਸ਼ ਪੈਂਦੀ ਏ ਤੇ ਹੋਰ ਵੀ ਜ਼ਿਆਦਾ ਡਰਾਉਣਾ ਮਾਹੌਲ ਜਿਹੜਾ ਬਣ ਜਾਂਦਾ। ਤੁਸੀਂ ਦੇਖ ਰਹੇ ਹੋ ਕਿ ਦੂਰ ਦੂਰ ਤੱਕ ਜਿਹੜਾ ਬਾਰਿਸ਼ ਜਿਹੜੀ ਹੋ ਰਹੀ ਏ ਤੇ ਅਸੀਂ ਤੇ ਘਰਾਂ ਵਿੱਚ ਬੈਠੇ ਹੋਏ ਆ, ਜਿਹੜੇ ਜਾਨਵਰ ਵਿਚਾਰੇ ਆ ਉਹਨਾਂ ਦਾ ਹਾਲ ਕੀ ਹੈ, ਜਿਹੜੀ ਸਾਰੀ ਰਾਤ ਭਿੱਜਦੇ ਰਹੇ ਆ ਤੇ ਹੁਣ ਵੀ ਬਹੁਤ ਤੇਜ਼ ਬਾਰਿਸ਼ ਜਿਹੜੀ ਆ ਰਹੀ ਹੈ ਜੀ। ਤੇ ਬਹੁਤ ਹੀ ਤੇਜ਼ ਬਾਰਿਸ਼। ਤੁਸੀਂ ਵੀ ਆਪਣੇ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਵਿੱਚ ਰਹਿੰਦੇ ਹੋ, ਤੁਹਾਡੇ ਉਧਰ ਮੌਸਮ ਕਿੱਦਾਂ ਦਾ, ਬਾਰਿਸ਼ ਕਿੰਨੀ ਕੁ ਤੇਜ਼ ਜਿਹੜੀ ਆ ਰਹੀ ਹੈ। ਸਾਡੇ ਤੇ ਬਹੁਤ ਹੀ ਧੱਕਾ ਹੋ ਰਿਹਾ ਜੀ, ਬਹੁਤ ਤੇਜ਼ ਬਾਰਿਸ਼ ਜੀ। ਔਰ ਜੀਵ ਜੰਤੂਆਂ ਵਾਸਤੇ ਬੜਾ ਮਾੜਾ ਜੀ। ਉਹ ਕਿੱਧਰ ਵਿਚਾਰੇ ਸਾਰੀ ਰਾਤ ਭਿੱਜਦੇ ਰਹੇ, ਹੁਣ ਵੀ ਭਿੱਜਣ ਡੇ ਆ। ਕਾਫੀ ਜੀਵ ਜੰਤੂ ਮਰੇ ਵੀ ਹੋਣਗੇ। ਹਾਂਜੀ, ਤੁਸੀਂ ਵੀ ਲਾਈਵ ਤਸਵੀਰਾਂ ਦੇ ਰਹੇ ਹੋ ਪਿੰਡ ਬਸਰਾਵਾਂ ਤੋਂ ਤੇ ਬਹੁਤ ਤੇਜ਼ ਬਾਰਿਸ਼ ਜਿਹੜੀ ਉਹ ਪੈ ਰਹੀ ਹੈ। ਹਾਂਜੀ। ਹਾਂਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਜੀ। ਆਸ ਕਰਦੇ ਹਾਂ ਕਿ ਮੈਂ ਠੀਕ ਹਾਂ ਤੇ ਤੁਸੀਂ ਵੀ ਠੀਕ ਠਾਕ ਹੋਵੋਗੇ ਜੀ। ਹਾਂਜੀ, ਕ੍ਰਿਸ਼ਨਾ ਕੁਮਾਰ, ਹਾਂਜੀ, ਪਿੰਡ ਬਸਰਾਵਾਂ ਜੀ। ਹਾਂਜੀ, ਕ੍ਰਿਸ਼ਨਾ ਕੁਮਾਰ ਵੀਡੀਓ ਨੂੰ ਵਾਚ ਕਰ ਰਹੇ ਆ ਭਾਜੀ। ਇਹ ਕਾਦੀਆਂ ਲਾਗੇ ਬਸਰਾਵਾਂ ਜੀ। ਸਾਰੀ ਰਾਤ ਮੀਂਹ ਜਿਹੜਾ ਹਟਿਆ ਨਹੀਂ ਗਾ, ਪਹਿਲਾਂ ਵੀ ਲਗਾਤਾਰ ਪੈਂਦਾ ਰਿਹਾ ਤੇ ਸ- ਰਾਤ ਦਾ ਬਹੁਤ ਜ਼ਿਆਦਾ ਤੇਜ਼ ਜਿਹੜੀ ਬਾਰਿਸ਼ ਪੈਂਦੀ ਰਹੀ ਹੈ ਤੇ ਹੁਣ ਵੀ ਬਹੁਤ ਹੀ ਤੇਜ਼ ਜਿਹੜੀ ਬਾਰਿਸ਼ ਜਿਹੜੀ ਉਹ ਉਹ ਪੈ ਰਹੀ ਹੈ। ਹਾਂਜੀ, ਤੇ ਜੀਵ ਜੰਤੂਆਂ ਵਾਸਤੇ ਬਹੁਤ ਹੀ ਮਾੜਾ ਜਿਹੜਾ ਹੈਗਾ ਜੀ, ਕਿਉਂਕਿ ਅਸੀਂ ਤੇ ਅੰਦਰਾਂ 'ਚ ਵੜ ਜਾਂਦੇ ਹਾਂ ਤੇ ਜਿਹੜੇ ਜੀਵ ਜੰਤੂ ਵਿਚਾਰੇ ਉਹਨਾਂ ਦੇ ਕਿਹੜੇ ਕੋਠੇ ਹੁੰਦੇ ਆ, ਉਹਨਾਂ ਦੇ ਬਾਹਰ ਹੀ ਵਿਚਾਰਿਆਂ ਰਹਿਣਾ ਹੁੰਦਾ ਵੇ। ਉਹਨਾਂ ਵਾਸਤੇ ਬਹੁਤ ਹੀ ਮਾੜੀ ਬਾਰਿਸ਼ ਲਗਾਤਾਰ। ਹਾਂਜੀ। ਹਾਂਜੀ, ਕ੍ਰਿਸ਼ਨ ਕੁਮਾਰ ਬਠਿੰਡਾ। ਹਾਂਜੀ, ਲਓ ਜੀ, ਬਹੁਤ ਹੀ ਜਿਹੜਾ ਮੌਸਮ ਖਰਾਬ ਹੈ, ਜੀਵ ਜੰਤੂਆਂ ਵਾਸਤੇ ਬਹੁਤ ਮਾੜਾ ਜੀ। ਔਰ ਇਸ ਬਾਰਿਸ਼ ਨਾਲ ਮੈਂ ਦਿਖਾ ਲਿਆ ਕਿ ਸਾਡੇ ਜਿਹੜੇ ਲੈਂਟਰ ਵੀ ਹੁਣ ਚੋਣ ਲੱਗ ਪਏ ਆ। ਮੈਂ ਇਸ ਵੇਲੇ ਕੋਠੇ ਆਪਣੇ ਚੜ੍ਹਿਆ ਵਾਂ ਤੇ ਆਹ ਦੇਖੋ, ਥੋੜ੍ਹਾ ਜਿਹਾ ਇੱਥੇ ਪਾਣੀ ਖਲੋਤਾ ਤੇ ਇੱਥੋਂ ਥੱਲੇ ਜਿਹੜਾ ਟਿਪ ਟਿਪ ਹੋਣਾ ਜਿਹੜਾ ਸ਼ੁਰੂ ਹੋ ਗਿਆ, ਕਿਉਂਕਿ ਅੱਠ ਨੌਂ ਦਿਨ ਹੋ ਗਏ ਆ ਬਾਰਿਸ਼ ਨੂੰ ਲਗਾਤਾਰ ਪੈਂਦਿਆਂ ਤੇ ਬਾਰਿਸ਼ ਮਿੰਟ ਵੀ ਹਟੀ ਨਹੀਂ। ਤੇ ਰਾਤ ਦਾ ਜਿਹੜੀ ਬਾਰਿਸ਼ ਇੰਨੀ ਤੇਜ਼ ਜਿਹੜੀ ਪਈ ਹੈ, ਉਹਦੇ ਨਾਲ ਹੋਰ ਵੀ ਜ਼ਿਆਦਾ ਜਿਹੜਾ ਇਹ ਲੋਕਾਂ ਦਾ ਨੁਕਸਾਨ ਹੋ ਰਿਹਾ, ਜੀਵ ਜੰਤੂਆਂ ਦਾ, ਪਸ਼ੂ ਪੰਛੀਆਂ ਦਾ। ਜਿਹੜੇ ਕੱਚੇ ਕੋਠੇ ਆ ਉਹ ਪਿੰਡਾਂ ਵਿੱਚ ਡਿੱਗ ਪਏ ਆ, ਜਿਹੜੇ ਬਾਲੇ ਆ ਉਹ ਵੀ ਚੋਣੇ ਸ਼ੁਰੂ ਹੋ ਗਏ ਆ ਤੇ ਲੈਂਟਰ ਜਿਹੜੇ ਪੱਕੇ ਕੰਮ ਲੋਕਾਂ ਕੀਤੇ ਹੁੰਦੇ ਆ ਉਹ ਵੀ ਟਿਪ ਟਿਪ ਕਰਨੇ ਸ਼ੁਰੂ ਹੋ ਹੋ ਚੁੱਕੇ ਆ। ਇਸ ਕਰਕੇ ਇਸ ਵਾਰ ਤੇ ਰੱਬ ਜਿਹੜਾ ਜ਼ਿਆਦਾ ਧੱਕਾ ਕਰ ਗਿਆ ਤੇ ਰੱਬ ਨੂੰ ਹੁਣ ਚਾਹੀਦਾ ਕਿ ਹੁਣ ਧੁੱਪ ਧੁੱਪ ਲਾ ਦੇ ਤਾਂ ਕਿ ਲੋਕੀ ਆਪਣੇ ਕੰਮ ਧੰਦੇ ਵੀ ਕਰ ਸਕਣ। ਤੇ ਬਾਕੀ ਇੱਕ ਵਾਰੀ ਪਹਿਲਾਂ ਵੀ ਪੰਜਾਸੀ ਛਿਆਸੀ 'ਚ ਵੀ ਇਹ ਇਹ ਹਾਲ ਹੋਇਆ ਸੀ, ਪਰ ਐਤਕੀ ਉਦੋਂ ਵੀ ਜ਼ਿਆਦਾ ਪਾਣੀ ਆ ਚੁੱਕਾ ਜਿਹੜਾ ਆਸੇ ਪਾਸੇ ਇਲਾਕਿਆਂ ਵਿੱਚ। ਜਿਹਦੇ ਡੇਰੇ ਬਾਬਾ ਨਾਨਕ ਦੀ ਗੱਲ ਕਰੀਏ ਤੇ ਉਹ ਗੁਰਦੁਆਰਾ ਜਿਹੜਾ ਕੋਰੀਡੋਰ ਜਿਹੜਾ, ਉਹ ਵੀ ਕਹਿੰਦੇ ਕਾਫੀ ਜਿਹੜਾ ਪਾਣੀ ਨੇ ਨੁਕਸਾਨ ਕਰ ਦਿੱਤਾ, ਬਹੁਤ ਜ਼ਿਆਦਾ ਪਾਣੀ ਉੱਧਰ ਜਿਹੜਾ ਆ ਗਿਆ। ਇੱਧਰ ਜੇ ਦੀਨਾਨਗਰ ਸਾਈਡ ਦੀ ਪਰਾਂ ਗੱਲ ਕਰੀਏ, ਧੂਸੀਵਾਲ ਦੀ ਗੱਲ ਕਰੀਏ ਤੇ ਇਹ ਇਲਾਕੇ ਸਾਰੇ ਪਾਣੀ ਦੇ ਨਾਲ ਡੁੱਬੇ ਹੋਏ। ਡੇਰਾ ਬਾਬਾ ਨਾਨਕ ਉੱਧਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਹੋਰ ਥਾਵਾਂ 'ਤੇ ਬਹੁਤ ਨੁਕਸਾਨ ਹੋਇਆ ਤੇ ਪਠਾਨਕੋਟ ਸਾਈਡ 'ਤੇ ਜੇ ਇੱਧਰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਬਾਕੀ ਬਾਰਿਸ਼ ਹੁਣ ਵੀ ਜਿਹੜੀ ਉਹ ਰੁਕਣ ਦਾ ਜਿਹੜੀ ਨਾਂ ਨਹੀਂ ਲੈ ਰਹੀ।
ਤੇ ਬਾਕੀ ਕਰੋ ਅਰਦਾਸਾਂ ਕਿ ਰੱਬ ਅੱਗੇ, ਰੱਬਾ ਕਰ ਦੇ ਮਿਹਰ, ਹੁਣ ਮਿਹਰ ਕਰ ਦੇ, ਕਿਉਂਕਿ ਹੁਣ ਦੁਨੀਆ ਕੋਲੋਂ ਇੰਨਾ ਝੱਲਿਆ ਨਹੀਂ ਜਾਂਦਾ, ਇੰਨਾ ਦੁੱਖ ਝੱਲਿਆ ਨਹੀਂ ਜਾ ਰਿਹਾ। ਜਿਹੜੇ ਹੜ੍ਹ ਦੇ ਪੀੜਤ ਜਿਹੜੇ ਵੀਰ ਜੇ ਬਾਹਰ ਬੈਠੇ ਹੋਏ ਆਪਣੇ ਟਰਾਲੀਆਂ ਦੇ ਵਿੱਚ ਤਰਪਾਲਾਂ ਲਾਈਆਂ, ਸੜਕਾਂ ਤੇ ਕਈਆਂ ਨੇ ਤਰਪਾਲਾਂ ਲਾਈਆਂ ਹੋਈਆਂ, ਡਾ ਮਾਲ ਡੰਗਰ ਜਿਨ੍ਹਾਂ ਦਾ ਮਰ ਚੁੱਕਾ ਵੇ, ਰੁੜ੍ਹ ਚੁੱਕਾ ਵੇ, ਹੁਣ ਉਹ ਆਪਣੇ ਬਚਾਅ ਵਾਸਤੇ ਤਕਰੀਬਨ ਕਈਆਂ ਨੇ ਉੱਚੇ ਥਾਵਾਂ ਤੇ ਟਰਾਲੀਆਂ ਵਿੱਚ ਜਿਹੜੇ ਆ ਪਾਏ ਹੋਏ ਆਪਣੀ ਤਰਪਾਲਾਂ ਤੇ ਉੱਥੇ ਗੁਜ਼ਾਰਾ ਕਰ ਰਹੇ ਆ। ਤੇ ਜਦੋਂ ਇੰਨੀ ਜਨਤਾ ਦੁਖੀ ਹੋ ਜੇ ਤੇ ਫਿਰ ਸਰਕਾਰ ਵੀ ਐਡੀ ਜਲਦੀ ਕੁਛ ਨਹੀਂ ਕਰ ਸਕਦੀ, ਉਹ ਕਿੰਨਿਆਂ ਕੁ ਲੋਕਾਂ ਨੂੰ ਸੰਭਾਲ ਸਕਦੀ ਹੈ। ਇਸ ਕਰਕੇ ਆਪਣਾ ਆਪ ਹੀ ਬਚਾਅ ਕਰਨਾ ਪੈਂਦਾ ਹੁੰਦਾ ਹੈ, ਕਿਉਂਕਿ ਸਰਕਾਰ ਕੋਲ ਵੀ ਇੰਨੇ ਪੁਖਤੇ ਜਿਹੜੇ ਪ੍ਰਬੰਧ ਨਹੀਂ ਹੁੰਦੇ ਜਦੋਂ ਜ਼ਿਆਦਾ ਪਾਣੀ ਆ ਜਾਂਦੇ ਆ। ਹਾਂਜੀ, ਬਾਕੀ ਰੱਬ ਮਿਹਰ ਕਰੇ ਤੇ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਆਹ ਸਾਹਮਣੇ ਕਾਂ ਬੈਠਾ ਜੀ। ਸਾਰੀ ਰਾਤ ਤੋਂ ਪਹਿਲਾਂ ਮੀਂਹ ਪੈਂਦਾ ਰਿਹਾ ਤੇ ਹੁਣ ਵੀ ਮੀਂਹ ਪੈ ਰਿਹਾ ਤੇ ਉਹ ਬੈਠਾ ਹੈ ਵਿਚਾਰਾ। ਇੱਧਰ ਕਾਂ ਬੈਠੇ ਆ ਸਾਹਮਣੇ, ਕਿਉਂਕਿ ਇਹਨਾਂ ਦੇ ਆਲ੍ਹਣੇ ਤੇ ਹੁਣ ਢੱਠ ਢੁੱਠ ਗਏ, ਗਿੱਲੇ ਹੋ ਚੁੱਕੇ। ਸਾਰੀ ਰਾਤ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਹੁਣ ਵੀ ਮੀਂਹ ਪੈ ਰਿਹਾ। ਉਹ ਪਿੱਛੇ ਦੂਰ ਤੱਕ ਦੇਖੋ ਕਿ ਜਾਨਵਰ ਵਿਚਾਰੇ ਬੈਠੇ ਹੋਏ ਆ ਤੇ ਦਾਣੇ ਤੋਂ, ਚੋਗੇ ਤੋਂ ਪਰੇਸ਼ਾਨ। ਹਾਂਜੀ, ਇੱਧਰਲੇ ਪਾਸੇ ਵੀ ਦੇਖੋ ਜੀ, ਆਹ ਵੇਖੋ ਟੈਂਕੀ ਤੇ ਕਾਂ ਬੈਠਾ ਹੋਇਆ ਵੇ। ਹਾਲਾਤ ਇੰਨੇ ਮਾੜੇ ਕਿ ਕੁਝ ਵੀ ਕਿਹਾ ਨਹੀਂ ਜਾ ਸਕਦਾ। ਅਜੇ ਵੀ ਇਹ ਪਤਾ ਨਹੀਂ ਇਹਨੇ ਕਦੋਂ ਹਟਣਾ ਵੇ, ਇਸ ਗੱਲ ਦਾ ਕੋਈ ਪਤਾ ਨਹੀਂ ਜੀ। ਤੇ ਰੱਬ ਮਿਹਰ ਕਰੇ ਕਿ ਬਾਰਿਸ਼ ਜਿਹੜੀ ਉਹ ਹੁਣ ਥੰਮ ਜੇ, ਤਾਂ ਕਿ ਲੋਕ ਆਪਣੇ ਪੈਰਾਂ ਤੇ ਆ ਸਕਣ, ਲੋਕੀ ਆਪਣੇ ਕੰਮ ਧੰਦੇ ਕਰ ਸਕਣ ਤੇ ਜਿਹੜੇ ਨੁਕਸਾਨੇ ਗਏ ਪਿੰਡ ਪਾਣੀ ਦੇ ਨਾਲ, ਉਹਨਾਂ ਲੋਕਾਂ ਦੀ ਪਿੰਡਾਂ ਵਾਲੇ ਮਦਦ ਕਰ ਸਕਣ। ਤੇ ਕਰੋ ਅਰਦਾਸ ਤੁਸੀਂ ਵੀ ਰੱਬ ਅੱਗੇ ਕਿ ਰੱਬਾ ਕਰ ਦੇ ਮਿਹਰ ਕਿ ਇੰਨਾ ਧੱਕਾ ਨਾ ਕਰ, ਰਹਿਣ ਦੇ ਲੋਕਾਂ ਨੂੰ, ਹੁਣ ਬਹੁਤ ਧੱਕਾ ਕੀਤਾ, ਲਗਾਤਾਰ ਤੂੰ ਬੱਦਲ ਪਾ ਰਿਹਾ ਬਾਬਾ, ਤੇ ਹੁਣ ਹੀ ਕਰੋ ਮਿਹਰ ਜੀ। ਹਾਂਜੀ, ਇਸ ਵੇਲੇ ਪਿੰਡ ਬਸਰਾਵਾਂ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜੀ। ਬਾਕੀ ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ ਜੀ। ਹਾਂਜੀ, ਹਾਂਜੀ। ਹਾਂਜੀ, ਠੀਕ ਦੋਸਤੋ ਜੀ, ਧੰਨਵਾਦ ਜੀ।